ਆਪਰੇ ਸਤਿ ਸ਼੍ਰੀ ਅਕਾਲ ਜੀ ਸੋ ਮੇਰੇ ਨਾਲ ਸਾਡੇ ਕਮਾਡਾ ਤੋਂ ਸਾਡੇ ਅਫਸਰ ਸਾਹਿਬਾਨ ਨਾਲੇ ਸੋ ਅੱਜ ਜਿਹੜੀ ਵਿਕਾਸ ਅਥਾਰਟੀ ਵੱਲੋਂ ਸਾਡੇ ਗ੍ਰੇਟਰ ਮਹਾਲੀ ਵੱਲੋਂ ਇਹ ਐਕਸ਼ਨ ਕੀਤੀ ਜਾ ਰਹੀ ਹੈ ਉਹਦੇ ਉਹਦੇ ਤੇ ਆਪਾਂ ਦੇ ਨਿਲੀ ਪੀਸੀਓ ਤੋਂ ਕੰਮ ਜਾ ਰਹੇ ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਵਨ ਸਿੰਘ ਮਾਨ ਜੀ ਦੀ ਜੋਗਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸੱਭੇ ਪਰਵਤ ਸੱਭੇ ਦੇ ਸਰਪੱਖੀ ਵਿਕਾਸ ਦੇ ਲਈ ਨਿਰੰਤਰ ਜਿਹੇ ਯਤਨ ਜਾਰੀ ਕੀਤੇ ਜਾਂਦੇ ਆ ਸਰਕਾਰ ਗਿਆ ਨਿਵੇਸ਼ ਪੱਕੀ ਨੀਤੀਆਂ ਕਾਰ ਰਾਜ ਵਿੱਚ ਰੀਅਲ ਅਸਟੇਟ ਸੈਕਟਰ ਵਿੱਚ ਚੰਗਾ ਨਿਵੇਸ਼ ਹੋਇਆ ਅਤੇ ਇਸ ਸੈਕਟਰ ਨੂੰ ਕਾਫੀ ਉਤਸ਼ਾਹ ਮਿਲਿਆ ਮਕਾਨ ਉਸਾਰੀ ਤੇ ਸੈਰੀ ਵਿਭਾਗ ਸੈਰੀ ਵਿਕਾਸ ਵਿਭਾਗ ਪੰਜਾਬ ਉਹਨਾਂ ਕੰਮ ਕਰਦੀਆਂ ਵਿਕਾਸ ਅਥਾਰਟੀਆਂ ਵੱਲੋਂ ਸਮੇਂ-ਸਮੇਂ ਤੇ ਕੀਤੀਆਂ ਗਈਆਂ ਇਹ ਅਫਸਰਾਂ ਮੂਹ ਜਿਹੜਾ ਪਰਮਾ ਹੰਗਾਰਾ ਮਿਲਿਆ ਪਿੱਛੇ ਜਿੰਨੀਆਂ ਵੀ ਆਪਸ਼ਨਾਂ ਹੋਈਆਂ ਉਹਨਾਂ ਨੂੰ ਜਿਹੜਾ ਪਰਮਾ ਹੰਗਾਰਾ ਮਿਲਿਆ ਸੀ ਇਸ ਕਰਮ ਨੂੰ ਜਾਰੀ ਰੱਖਦਿਆਂ ਹੋਇਆਂ ਗ੍ਰੇਟਰ ਮਹਾਲੀ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਸਾਲ 2022 ਦੀ ਪਹਿਲੀ ਮੈਗਾ ਆਪਸ਼ਨ ਜਿਹੜੀ ਹੈ 14 ਜਨਵਰੀ 2022 ਤੋਂ ਸ਼ੁਰੂ ਕਰਕੇ 11 ਫਰਵਰੀ 2022 ਤੱਕ ਚਲਾਈ ਜਾ ਰਹੀ ਹੈ ਇਹ ਟੋਟਲ 42 ਸੈਟ ਹੈ 54860 ਕਰੋੜ ਰੁਪਏ ਦੀਆਂ ਲਗਤ ਨਾਲ ਜਿਹੜੀਆਂ ਇਹ ਆਪਸ਼ਨ ਹੋਣ ਦੇ ਆ ਰਹੀ ਹੈ ਪੰਜਾਬ ਕੈਬਨਿਟ ਵੱਲੋਂ ਹਾਲ ਵਿੱਚ ਹੀ ਲਏ ਫੈਸਲੇ ਅਨੁਸਾਰ ਇਸ ਐਕਸ਼ਨ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਦੀ ਕੀਮਤ ਨੂੰ ਤਰਕਸੰਗਤ ਕੀਤਾ ਗਿਆ ਹੈ ਤਾਂ ਜੋ ਹਰੇਕ ਵਰਗ ਦਾ ਵਿਅਕਤੀ ਆਪਣੀ ਲੋੜ ਅਨੁਸਾਰ ਦੀ ਪ੍ਰਾਪਰਟੀ ਨੂੰ ਆਸਾਨੀ ਨਾਲ ਖਰੀਦ ਸਕੇ ਜਿਸ ਨਾਲ ਉਸ ਦਾ ਆਪਣਾ ਆਸ਼ਿਆਨਾ ਬਣਾਉਣਾ ਜਾਂ ਕਾਰੋਬਾਰ ਕਰਨਾ ਜਿਹੜਾ ਸੁਪਨਾ ਉਹਨੂੰ ਸਕਾਰ ਕਰ ਸਕੇ ਨੇਕਨ ਨਾਮੀ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਸੈਟਾਂ ਦੀ ਗੱਲ ਕਰੀਏ ਤਾਂ ਰੈਸੀ ਪਲਾਂਟ ਐਸਈਓ ਮਿਕਸਰ ਲੈਂਡ ਯੂ ਗਰੁੱਪ ਹੋਸਿੰਗ ਹਸਪਤਾਲ ਹੋਟਲ ਆਦਿ ਕੁੱਲ ਮਿਲਾ ਕੇ ਜਿਹੜੀਆਂ 42 ਸੈਟਾਂ ਜਿਹਦੀ ਟੋਟਲ ਅਮਾਉਂਟ ਬਣਦੀ ਹੈ 5360 ਕਰੋੜ ਰੁਪਏ ਸਰਪ੍ਰਾਈਜ਼ ਹੈ ਜੀ ਹਾਂਜੀ ਟੋਟਲ ਜਿੰਦੀਆਂ ਲਗਾ ਸੈਟਾਂ ਦੀ ਇਹ ਚੌਨ ਸਮਾਜ ਦੇ ਆਰਥਿਕ ਪੱਖੋਂ ਹਰੇਕ ਵਰਗ ਨੂੰ ਧਿਆਨ ਵਿੱਚ ਰੱਖ ਕੇ ਰੱਖਦੇ ਹੋਏ ਕੀਤੀ ਗਈ ਹੈ ਤਾਂ ਜੋ ਹਰੇਕ ਵਿਅਕਤੀ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜੀ ਪ੍ਰਾਪਰਟੀ ਉਹ ਖਰੀਦ ਕਰ ਸਕਦੇ ਹੋ ਆਕਸ਼ਨ ਕੀਤੀਆਂ ਜਾ ਰਹੀਆਂ ਪ੍ਰਾਪਰਟੀਆਂ ਸ਼ਹਿਰ ਦੇ ਵਿੱਚੋ ਵਿੱਚ ਸਥਿਤ ਹਨ ਅਤੇ ਆਵਾਜਿ ਦੀ ਦੇ ਵੱਖ-ਵੱਖ ਸਥਾਨਾਂ ਜਿਵੇਂ ਕਿ ਕਮੰਤਰੀ ਹਵਾਈ ਅੱਡੇ ਰੇਲਵੇ ਸਟੇਸ਼ਨ ਅਤੇ ਸੜਕੀ ਮਾਰਗ ਰਾਹੀਂ ਬਹੁਤ ਹੀ ਆਸਾਨੀ ਨਾਲ ਜਿਹੜਾ ਉੱਥੇ ਪਹੁੰਚਿਆ ਜਾ ਸਕਦਾ ਹੈ ਪਹਿਲਾ ਮੰਗ ਹੈ ਕਿ ਮਾਡਾ ਵੱਲੋਂ ਇਹ ਨਿਨਾਮੀ ਆਨਲਾਈਨ ਪੂਰੀ ਪਾਰਦਰਸ਼ਤਾ ਨਾਲ ਕਰਵਾਈ ਹੋਵੇਗੀ ਬੋਲੀ ਲਈ ਪਾਤਤਾ ਸੇਟਾਂ ਦੇ ਦਾਗੀ ਸੰਬੰਧੀ ਸ਼ੈਡਿਊਲ ਮੁਕੰਮਲ ਵਿਰਵੇ ਅਤੇ ਨਿਯਮ ਦੀਆਂ ਸ਼ਰਤਾਂ ਅਫਸਰ ਸੰਬੰਧੀ ਜਿਹੜਾ ਪੋਰਟਲ ਬਣਾਇਆ ਗਿਆ pudainvestor.com ਤੇ ਵੇਖਿਆ ਜਾ ਸਕਦੀਆਂ ਹਨ ਅਤੇ ਇਸ ਆਕਸ਼ਨ ਪੋਰਟਲ ਦੇ ਰਜਿਸਟ੍ਰੇਸ਼ਨ ਕਰਵਾਉਣ ਉਪਰੰਤ ਬੋਲੀਕਾਰ ਅਕਸ਼ਨ ਵਿੱਚ ਭਾਗ ਲੈ ਸਕਦਾ ਬੋਲੀਕਾਰਾਂ ਦੀ ਸਹੂਲਤ ਲਈ ਗਵਰਡਾ ਵੱਲੋਂ ਇੱਕ ਨਵਾਂ ਈਮੇਲ investor.govinda.punjab.gov.in ਵੀ ਸ਼ੁਰੂ ਕੀਤੀ ਜਾ ਰਹੀ ਹੈ ਪ੍ਰਾਪਰਟੀਾਂ ਸੰਬੰਧੀ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣ ਲਈ ਬੋਲਿਕਾ ਇਸ ਮੇਲ ਸੰਪਰਕ ਕਰ ਸਕਦੇ ਹਨ ਇਸ ਮੇਲ ਤੇ ਸੰਪਰਕ ਕਰ ਸਕਦੇ ਹਨ ਬੋਲਿਕਾ ਵੱਲੋਂ ਮੰਗੀ ਗਈ ਜਾਣਕਾਰੀ ਦਾ ਤਰਜੀਹੀ ਅਧਾਰ ਤੇ ਤਸੱਲੀ ਬਖਸ਼ ਜਵਾਬ ਦਿੱਤਾ ਜਾਵੇਗਾ ਮੈਨੂੰ ਪੂਰੀ ਉਮੀਦ ਹੈ ਕਿ ਪਿਛਲੀਆਂ ਸਫਲੀਆਂ ਅਕਸ਼ਨਾਂ ਆ ਗਈਆਂ ਜਿਹੜੀ ਇਹ ਅਕਸ਼ਨ ਹੋਣ ਜਾ ਰਹੀ ਹੈ ਇਹ ਵੀ ਸੂਬੇ ਵਿੱਚ ਆਰਥਿਕ ਵਿਕਾਸ ਦੇ ਲਈ ਵਧੀਆ ਕਾਮਯਾਬ ਹੋਵੇਗੀ ਇਸ ਦੇ ਨਾਲ ਹੀ ਅਕਸ਼ਨ ਤੋਂ ਪ੍ਰਾਪਤ ਹੋਣ ਵਾਲੇ ਮਾਲੀਏ ਨੂੰ ਗਮਾਡਾ ਆਪਣੇ ਅਧਿਕਾਰ ਖੇਤਰ ਵਿੱਚ ਖਰਚ ਕਰਦੇ ਹੋਏ ਵਿਕਾਸ ਦੇ ਨਵੇਂ ਮਿਆਰ ਨੂੰ ਸਥਾਪਿਤ ਕਰੇਗਾ। ਇਸ ਦੇ ਨਾਲ ਹੀ ਇਨਵੈਸਟ ਪੰਜਾਬ ਇੰਡੀਆ 2026 ਜਿਹੜਾ ਉਹ ਅਸੀਂ ਚਾਲੂ ਕੀਤਾ ਹੈ ਜਿਸ ਦੇ ਪੰਜਾਬ ਆਪਣੇ ਆਰਥਿਕ ਅਤੇ ਸਹਿਰੀ ਪ੍ਰਗਟਾਵੇ ਮਹੱਤਵਪੂਰਨ ਪੜਾਅ ਵਿੱਚ ਦਾਖਲ ਹੋ ਰਿਹਾ ਹੈ ਜੋ ਕਿ ਸਿਰ ਵਿਕਾਸ ਤੇ ਨਹੀਂ ਸਗੋ ਇੱਕ ਜਿਹੀ ਮਾਡਲ ਨੂੰ ਕਰ ਦੇਣ ਦੀ ਕੇਂਦ੍ਰਿਤ ਹੈ। ਜੋ ਸੰ ਸਮਾਵੇਸੀ ਲਚਕੀਲਾ ਤੇ ਵਿਸ਼ਵ ਪੱਧਰ ਦੇ ਪ੍ਰਤੀਯੋਗੀ ਹੋਵੇ ਮਾਨਜਗ ਮੁੱਖ ਮੰਤਰੀ ਪੰਜਾਬ ਸਰਕਾਰ ਪਾਸੇ ਮਾਨਜਗ ਜੋਗ ਕਵਾਈ ਹੈ ਪੰਜਾਬ ਸਰਕਾਰ ਦੇ ਦੀ ਸਵੇ ਦੇ ਸਰਪੱਖੀ ਵਿਕਾਸ ਲਈ ਨਿਰੰਤਰ ਤੇ ਕੈਂਦੀ ਜਿਹੜੀ ਯਤਨ ਜਿਵੇਂ ਹਰ ਨਿਵੇਕਾਰੀਆ ਦੀ ਮੰਡਾ ਵਿੱਚ ਉਸ ਤਰ੍ਹਾਂ ਇਨਵੈਸਟਮੈਂਟ 2026 ਦੀ ਕਰ ਰਹੀ ਹੈ ਜਿਸ ਵਿੱਚ ਰੀਅਲ اسٹیਟ ਸੈਕਟਰ ਦਾ ਮਜ਼ਬੂਤ ਪੂਲਰ ਸੁਰਜੀਤੀ ਤੇ ਵਿਸਤਾਰ ਵੀ ਥੰਮਦਾ ਪਿਛਲੇ ਦਹਾਕੇ ਦੌਰਾਨ ਮਹੱਲੀ ਟੈਕਨੋਲੋਜੀ ਸਿਹਤ ਸੰਭਾਲ ਉਤਪਾਦਨ ਅਤੇ ਗਿਆਨ ਅਧਾਰਤ ਸਵਾਵਾਂ ਲਈ ਪੰਜਾਬ ਦਾ ਮੁੱਖ ਪਲੇਟਫਾਰਮ ਬਣ ਗਿਆ ਹੈ ਜਿਸ ਨੂੰ ਮਜਬੂਤ ਸੰਸਥਾਗਤ ਮਜਬੂਰਗੀ ਅਤੇ ਚੰਗੀ ਤਰ੍ਹਾਂ ਜੋੜਨਾ ਵਕਤ ਸਹਿਰੀ ਬੁਨਿਆਦੀ ਢਾਂਚੇ ਦੁਆਰਾ ਸਮਰਪਿਤ ਕੀਤਾ ਗਿਆ ਹੈ ਇਹ ਸਹਿਰ ਭਾਰਤਿਆ ਸਭ ਤੋਂ ਤੇਜ਼ੀ ਨਾਲ ਵਧ ਰਹੀਆਂ ਸਹਿਰੀ ਅਰਥਵਿਵਸਥਾਵਾਂ ਵਿੱਚੋਂ ਇੱਕ ਹੈ ਜਿਸਨੇ 2012 ਤੋਂ 2021 ਦੌਰਾਨ ਲਗਭਗ 10% ਉਹ ਜ਼ਿਲ੍ਹਾ ਕਰੇ ਲੂਤਪਾ ਜਿਹੜੀ ਡੀਪੀ ਵਾਦਾ ਦਰਜ ਕੀਤਾ ਜਿਸ ਵਿੱਚ ਆਈਟੀ ਗਲੋਬਲ ਸਮਰਥਾ ਕੇਂਦਰ ਇਲੈਕਟ੍ਰੋਨਿਕਸ ਅਤੇ ਸੈਮੀ ਕੰਡਕਟਰ ਸਹਿਤ ਸੰਭਾਲ ਸਿੱਖਿਆ ਤੇ ਕਿਸਮਤ ਸਵਾਵਾ ਸੰਭਲ ਹਨ ਮਹਾਲੀ ਵਰਤਮਾਨ ਵਿੱਚ 50-60 ਹਜ਼ਾਰ ਕਿਸੇਵਰਾਂ ਨੂੰ ਰੁਜ਼ਗਾਰ ਦਿੰਦਾ ਹੈ ਜਿਸ ਵਿੱਚ ਆਈਟੀ ਅਤੇ ਜੀਸੀਸੀ ਰੁਜ਼ਗਾਰ ਅਗਲੇ 5 ਸਾਲਾਂ ਵਿੱਚ ਲਗਭਗ ਦੁਗਣਾ ਹੋਣ ਦੀ ਉਮੀਦ ਹੈ ਹਾਲੀ ਪ੍ਰਮੁੱਖ ਹੋਣ ਵਾਲਾ ਜਿਹੜਾ ਹਾਲੀਆ ਨਿਵੇਸ਼ ਹੈ ਭਵਿੱਖੀ ਵਿਕਾਸ ਅਤੇ ਖੇਤਾਨਦਾਰ ਸ਼ਹਿਰ ਵਜੋਂ ਮਹਾਲੀ ਤੇਜ਼ੀ ਨਾਲ ਉੱਭਰ ਰਿਹਾ ਹੈ ਜਿਸ ਨੂੰ ਜਨਤਕ ਅਤੇ ਨਿੱਜੀ ਖੇਤਰ ਦੇ ਨਿਵੇਸ਼ਾਂ ਦਾ ਸਮਰਥਨ ਪ੍ਰਾਪਤ ਹੈ ਸਿਹਤ ਸੰਭਾਲ ਫੋਰਟੇਜ ਹੈਲਥ케ਅ ਉਹਨਾਂ 900 ਕਰੋੜ ਦੇ ਨਿਵੇਸ਼ ਨਾਲ ਮਹਾਲੀ ਵਿੱਚ ਵਿਸਤਾਰ ਕਰ ਰਿਹਾ ਹੈ ਜਿਸ ਨਾਲ ਸ਼ਹਿਰ ਦੀ ਉਹ ਸਿਹਤ ਸੰਭਾਲ ਅਤੇ ਮੈਡੀਕਲ ਟੂਰੀਜ਼ਮ ਲਈ ਇੱਕ ਖੇਤਰ ਵਜੋਂ ਖੇਤਰੀ ਕੇਂਦਰ ਵਜੋਂ ਸਥਿਤੀ ਮਜ਼ਬੂਤ ਹੋ ਰਹੀ ਹੈ ਸੂਚਨਾ ਟੈਕਨੋਲੋਜੀ ਵਿੱਚ ਇਨਫੋਸਿਸ ਨੇ ਲਗਭਗ 300 ਕਰੋੜ ਰੁਪਏ ਦਾ ਨਿਵੇਸ਼ ਨਾਲ ਮਹਾਲੀ ਦੀ ਆਈਟੀ ਸਿਟੀ ਵਿੱਚ ਇੱਕ ਨਵਾਂ ਕੈਂਪ ਜਿਹੜਾ ਵਿਕਸਿਤ ਕਰ ਰਿਹਾ ਹੈ ਜਿਸ ਨਾਲ ਲਗਭਗ 2500 ਉੱਚ ਹੁਨਰਮੰਦ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ ਜਿਵੇਂ ਮੁੱਖ ਮੰਤਰੀ ਸਰਦਾਰ ਕੋਰਟ ਸਿੰਘ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਲਈ ਪੰਜਾਬ ਦੀ ਤਰੱਕੀ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਖੇਤਰ ਵਿੱਚ ਜਿਹੜੀ ਆ ਹਰ ਡਿਪਾਰਟਮੈਂਟਿਕ ਵਿੱਚ ਬੱਚਿਆਂ ਦੀ ਐਜੂਕੇਸ਼ਨ ਤੋਂ ਲੈ ਕੇ ਰੋਜ਼ਗਾਰ ਤੋਂ ਲੈ ਕੇ ਸਿਹਤ ਸਵਾਹ ਨੂੰ ਲੈ ਕੇ ਹਰ ਪਾਸੇ ਜਿੰਨੇ ਮੱਲਾਂ ਮਾਰਿਆ ਸੋ ਮਹੱਲੀ ਵਿੱਚ ਵੀ ਜਿਹੜੇ ਜਿਵੇਂ ਇਨਵੈਸਟ ਪੰਜਾਬ 2026 ਔਰ ਨਾਲ ਦੇ ਨਾਲ ਦੀਆਂ ਇਹ ਆਪਸ਼ਨਾਂ ਇਹ ਸਾਰੀਆਂ ਹੀ ਪੰਜਾਬ ਨੂੰ ਰੰਗਣਾ ਪੰਜਾਬ ਵੱਲੋਂ ਵਸੇ ਲਿਜਾ ਰਹੀਆਂ ਤੇ ਪੰਜਾਬ ਜਿਹੜਾ ਤਰੱਕੀ ਦੇ ਰਾਹ ਤੇ ਉੱਤੇ ਚੱਲ ਰਿਹਾ ਚਾਰ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਤਰੱਕੀ ਹੋਈ ਆ ਜਿਹੜੀ આજ ਤੱਕ 17 ਸਾਲਾਂ ਦੇ ਕਿਸੇ ਸਰਕਾਰ ਨੇ ਨਹੀਂ ਕੀਤੀ ਤਾਂ ਮੁੱਖ ਮੰਤਰੀ ਸਰਕਾਰ ਲੋਕਾਂ ਨੂੰ ਆਰਾਮ ਦੇ ਐਕਸਨ ਸਹੂਲਤਾ ਆਰਾਮ ਦੇ ਜਿਹੜਾ ਵਿਕਾਸ ਜਿਹੜਾ ਹੋ ਰਿਹਾ ਹੈ ਜਿਹਦਾ ਅਜੇ ਤੱਕ ਕਿਸੇ ਨੇ ਨਹੀਂ ਕੀਤਾ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਸਪੈਸ ਵਿੱਚ ਪਹੁੰਚੇ ਸੋ ਜਿਹੜੀਆਂ ਇਹ ਆਪਸ਼ਨ ਰਾਈਟ ਪੰਜਾਬ ਦੇ ਵਿੱਚ ਗੁਮਾੜਾ ਮਹਾਲੀ ਨੂੰ ਜਿਹੜਾ ਫਾਇਦਾ ਹੋਣ ਜਾ ਰਿਹਾ ਸੋ ਉਹਦੇ ਲਈ ਮੈਂ ਜੁxt ਕੀਤੀ ਹੈ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕੋਈ